ਇੱਕ ਮਿੰਟ ਦੁਬਾਰਾ। ਚਲੋ ਵੰਜੋ।
ਕੀ ਤਾਰੀਫ ਕਰਾਂ ਮੈਂ ਇਸ ਲੰਨ ਦੀ, ਜਿਹੜਾ ਫੁੱਦੀਆਂ ਦਾ ਸਰਦਾਰ ਏ। ਮਾਰ ਕੇ ਫੁੱਦੀ ਇੰਜ ਸੌਂ ਜਾਂਦਾ ਜਿਵੇਂ ਸਦੀਆਂ ਦਾ ਬਿਮਾਰ ਏ। ਸ਼ੇਰ ਸੁਣਾਵਾਂ, ਸ਼ੇਰ ਸੁਣਾਵਾਂ, ਸ਼ੇਰ ਨੂੰ ਲੱਗੀ ਗੁੱਲੀ, ਨਾਈ ਬੜਾ ਭੈਣ ਚੋਦ ਵੱਢ ਕੇ ਲੈ ਗਿਆ ਲੁੱਲੀ। ਸ਼ੇਰ ਸੁਣਾਵਾਂ, ਸ਼ੇਰ ਸੁਣਾਵਾਂ, ਸ਼ੇਰ ਨੂੰ ਲੱਗਿਆ ਫੁੱਲ, ਨਾਈ ਬੜਾ ਭੈਣ ਚੋਦ ਵੱਢ ਕੇ ਲੈ ਗਿਆ ਲੁੱਲ। ਸ਼ੇਰ ਸੁਣਾਵਾਂ, ਸ਼ੇਰ ਸੁਣਾਵਾਂ, ਸ਼ੇਰ ਨੂੰ ਲੱਗਾ ਟੱਟਾ, ਅ, ਸ਼ੇਰ ਨੂੰ ਲੱਗਾ ਵੱਟਾ, ਨਾਈ ਬੜਾ ਭੈਣ ਚੋਦ ਵੱਢ ਕੇ ਲੈ ਗਿਆ ਟੱਟਾ। ਕੁਕੜਾ ਕੁਕੜਾ ਬਾਂਗ ਦੇ, ਹਾਜੀ ਨੂੰ ਸਲਾਮ ਦੇ, ਹਾਜੀ ਬੈਠਾ ਫੁੱਲ ਤੇ, ਮਾਰ ਗਲੇਲਾ ਲੁੱਲ ਤੇ। ਕੁਕੜਾ ਕੁਕੜਾ ਬਾਂਗ ਦੇ, ਹਾਜੀ ਨੂੰ ਸਲਾਮ ਦੇ, ਹਾਜੀ ਬੈਠਾ ਖੂਹੀ ਤੇ, ਮਾਰ ਗਲੇਲਾ ਢੂਈ ਤੇ। ਕੁਕੜਾ ਕੁਕੜਾ ਬਾਂਗ ਦੇ, ਹਾਜੀ ਨੂੰ ਸਲਾਮ ਦੇ, ਹਾਜੀ ਬੈਠਾ ਫੱਟੇ ਤੇ, ਮਾਰ ਗਲੇਲਾ ਟੱਟੇ ਤੇ। ਡੱਬੇ ਵਿੱਚ ਚਾਹ ਕੋਈ ਨਹੀਂ, ਕਣਕਾਂ ਵੱਢੀ ਗਈਆਂ, ਫੁੱਦੀ ਲੈਣ ਨੂੰ ਵਾਹ ਕੋਈ ਨਹੀਂ। ਸ਼ੇਰ ਸੁਣਾਵਾਂ, ਸ਼ੇਰ ਸੁਣਾਵਾਂ, ਸ਼ੇਰ ਨੂੰ ਲੱਗੀ ਥਾਲੀ, ਬੁੱਬੇ ਤੇਰੇ ਰੰਗ ਬਰੰਗੇ, ਫੁੱਦੀ ਤੇਰੀ ਕਾਲੀ। ਬਸ ਹੁਣ ਹੋਰ ਕੋਈ ਨਹੀਂ।